Kejriwal ਨੂੰ ਗ੍ਰਿਫਤਾਰ ਕਰਨ ਦੇ ਵਿਰੋਧ ਵਿੱਚ ਜਿਹੜਾ ਵਰਤ ਰੱਖਿਆ ਹੋਇਆ ਹੈ। ਸਵੇਰ ਦਾ ਅਜੇ ਕੁਝ ਵੀ ਨਹੀਂ ਖਾਧਾ, ਕਿਉਂਕਿ 10 ਵਜੇ ਤੋਂ ਲੈ ਕੇ 5 ਵਜੇ ਤੱਕ ਦਾ ਇਹਨਾਂ ਦਾ ਵਰਤ ਦਾ ਐਲਾਨ ਕੀਤਾ ਹੋਇਆ ਹੈ। ਸਕਦੇ ਹੋ ਕਿ ਮੁੱਖ ਮੰਤਰੀ ਸਾਹਿਬ ਬੈਠੇ ਨੇ, ਹੋਰ ਸਾਰੇ ਬੈਠੇ ਨੇ। ਇਹ ਸਵੇਰ ਦੇ 10 ਵਜੇ ਦੇ ਇਹਨਾਂ ਦਾ ਵਰਤ ਜਿਹੜਾ ਚੱਲ ਰਿਹਾ ਹੈ ਔਰ 5 ਵਜੇ ਤੱਕ ਜਿਹੜਾ ਇੱਥੇ ਵਰਤ ਚੱਲੇਗਾ। ਸੋ ਜਿੰਨੇ ਵੀ ਇੱਥੇ ਆਗੂ ਆਏ ਹੋਏ ਨੇ, ਜਿੰਨੇ ਵੀ ਕੈਬਨਿਟ ਮੰਤਰੀ ਆਏ ਹੋਏ ਨੇ, ਸਪੈਸ਼ਲ ਤੌਰ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਬੈਠੇ ਨੇ, ਕੁਲਤਾਰ ਸਿੰਘ ਸੰਧਵਾਂ ਨੇ, ਹਰਪਾਲ ਚੀਮਾ ਜੀ ਨੇ, ਪਰਮਿੰਦਰ ਸ਼ੰਕਰ ਜਿੰਪਾ ਜੀ ਨੇ, ਕੈਬਨਿਟ ਮੰਤਰੀ ਗਗਨ ਅਨਮੋਲ ਮਾਨ ਜੀ ਨੇ, ਲਾਲ ਸਿੰਘ ਭੁੱਲਰ ਜੀ ਨੇ, ਮਲਵਿੰਦਰ ਸਿੰਘ ਕੰਗ ਜੀ ਨੇ, ਹੋਰ ਬਹੁਤ ਸਾਰੇ ਜਿਹੜੇ ਕੈਬਨਿਟ ਮੰਤਰੀ ਆ, ਉਹਨਾਂ ਨੇ ਅੱਜ ਸਵੇਰ ਤੋਂ ਜਿਹੜਾ ਆ ਕੇਜਰੀਵਾਲ ਨੂੰ ਗ੍ਰਿਫਤਾਰ ਕਰਨ ਦੇ ਵਿਰੋਧ ਵਿੱਚ ਜਿਹੜਾ ਵਰਤ ਰੱਖਿਆ ਹੋਇਆ ਹੈ। ਤੇ ਸਵੇਰ ਦਾ ਅਜੇ ਕੁਝ ਵੀ ਨਹੀਂ ਖਾਧਾ, ਕਿਉਂਕਿ 10 ਵਜੇ ਤੋਂ ਲੈ ਕੇ 5 ਵਜੇ ਤੱਕ ਦਾ ਇਹਨਾਂ ਦਾ ਵਰਤ ਦਾ ਐਲਾਨ ਕੀਤਾ ਹੋਇਆ ਹੈ। ਕਿਉਂਕਿ ਖਟਕੜ ਕਲਾਂ ਦੇ ਵਿੱਚ ਵੀ ਜਿਹੜੀ ਸਟੇਜ ਲੱਗੀ ਹੋਈ ਹੈ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਜੀ ਸਟੇਜ ਤੇ ਬੈਠੇ ਨੇ, ਜਿਨ੍ਹਾਂ ਨੇ ਆਪਣੇ ਈਡੀ ਦੇ ਜ਼ੋਰ ਤੇ ਜੋ ਅਰਵਿੰਦ ਕੇਜਰੀਵਾਲ ਜੀ ਨੂੰ ਜਿਸ ਦੇ ਅੰਦਰ ਕੀਤਾ ਗਿਆ, ਉਹਨੂੰ ਲੈ ਕੇ ਵੀ ਕਾਫੀ ਜਿਹੜੇ ਗੱਲਾਂ ਲੋਕਾਂ ਨਾਲ ਸਾਂਝੀਆਂ ਕੀਤੀਆਂ ਔਰ ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਨੂੰ ਦੱਸਿਆ ਔਰ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਬਾਰੇ ਵੀ ਉਹਨਾਂ ਨੇ ਕਾਫੀ ਕੁਝ ਜਿਹੜਾ ਦੱਸਿਆ ਕਿ ਕਿਵੇਂ ਸੁਖਬੀਰ ਬਾਦਲ ਪੰਜਾਬ ਨਹੀਂ ਬਲਕਿ ਪਰਿਵਾਰ ਬਚਾਓ ਯਾਤਰਾ ਵਿੱਚ ਲੱਗੇ ਹੋਏ ਨੇ। ਹੁਣ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਡਿਪਟੀ ਸਪੀਕਰ, ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜਿਹੜੇ ਆ ਉਹ ਵੀ ਲੋਕਾਂ ਨਾਲ ਸੰਬੋਧਨ ਹੋ ਰਹੇ ਨੇ। ਉਹਨਾਂ ਦੇ ਨਾਲ ਗਗਨ ਅਨਮੋਲ ਮਾਨ ਕੈਬਨਿਟ ਮੰਤਰੀ ਉਹ ਵੀ ਬੈਠੇ ਨੇ। ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਹਨਾਂ ਨੂੰ ਉਮੀਦਵਾਰ ਆਮ ਆਦਮੀ ਪਾਰਟੀ ਵੱਲੋਂ ਉਤਾਰਿਆ ਗਿਆ ਹੈ, ਮਲਵਿੰਦਰ ਸਿੰਘ ਕੰਗ, ਲਾਲ ਸਿੰਘ ਭੁੱਲਰ ਟਰਾਂਸਪੋਰਟ ਮੰਤਰੀ, ਬ੍ਰਹਮਜਿੰਦਰ ਜਿੰਪਾ ਜੀ ਬੈਠੇ ਨੇ, ਹਰਪਾਲ ਚੀਮਾ ਜੀ ਖਜ਼ਾਨਾ ਮੰਤਰੀ ਬੈਠੇ ਨੇ, ਹੋਰ ਸਾਰੇ ਬਹੁਤ ਸਾਰੇ ਜਿਹੜੇ ਆ ਕੈਬਨਿਟ ਮੰਤਰੀ ਤੇ ਐਮਐਲਏ ਬੈਠੇ ਹੋਏ ਨੇ। ਇੱਧਰ ਜਿਹੜੇ ਲੋਕ ਨੇ ਆਮ ਆਦਮੀ ਪਾਰਟੀ ਦੇ ਵਰਕਰ ਜਿਹੜੇ ਆ ਭਾਰੀ ਗਿਣਤੀ ਵਿੱਚ ਬੈਠੇ ਹੋਏ ਨੇ। ਸੋ ਜਿਹੜਾ ਅੱਜ ਦਾ ਰੋਸ ਹੈ, ਜਿਸ ਰੋਸ ਨੂੰ ਲੈ ਕੇ ਇਹ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਉਂਕਿ ਕੇਜਰੀਵਾਲ ਨੂੰ ਆਸ਼ੀਰਵਾਦ ਦੇਣ ਦੇ ਲਈ ਜਿਹੜਾ ਸਮੂਹਿਕ ਵਰਤ ਜਿਹੜਾ ਉਹਨਾਂ ਨੇ ਇੱਕ ਦੱਸਿਆ ਕਿ ਇਹ ਜਿਹੜੀ ਆਪਾਂ ਭਾਜਪਾ ਨੂੰ ਹਰਾਉਣਾ ਜਾਂ ਭਾਜਪਾ ਦੇ ਲਈ ਕੋਈ ਜਿਹੜਾ ਬਦਲਾ ਕਿੱਦਾਂ ਲੈਣਾ, ਉਹ ਬਦਲਾ ਲੈਣਾ ਆ ਵੋਟ ਰਾਹੀਂ, ਕਿਉਂਕਿ ਜਿਹੜੀਆਂ ਇਲੈਕਸ਼ਨਸ ਆ ਰਹੀਆਂ 24 ਦੀਆਂ, 24 ਦੀ ਇਲੈਕਸ਼ਨ ਨੂੰ ਲੈ ਕੇ ਜਿਹੜਾ VOTING ਹੋਣੀ ਹੈ, ਜੇ ਤੁਸੀਂ ਉਸ ਦਿਨ ਕਮਲ ਦੇ ਫੁੱਲ ਦੀ ਜਗ੍ਹਾ ਤੇ ਝਾੜੂ ਦੇ ਫੁੱਲ ਦੇ ਬਟਨ ਦਬਾਓਗੇ ਤਾਂ ਉਹ ਜਿਹੜੀ ਕਰਾਰੀ ਚੋਟ ਹੈ ਬੀਜੇਪੀ ਨੂੰ ਲੱਗੇਗੀ, ਉਹ ਸਾਡੇ ਜ਼ਖਮਾਂ ਦੇ ਉੱਤੇ ਮਲਮ ਦਾ ਕੰਮ ਕਰੇਗੀ। ਸੋ ਵੱਡਾ ਇੱਕ ਇਕੱਠ ਕੀਤਾ ਗਿਆ ਹੈ ਕਾਫੀ, ਜਿਹੜੇ ਅੱਜ ਦਿੱਲੀ ਦੇ ਵਿੱਚ ਵੀ ਹੋਇਆ ਚੱਲ ਰਿਹਾ, ਪਰ ਇਹ ਖਟਕੜ ਕਲਾਂ ਜ਼ਿਲ੍ਹਾ ਨਵਾਂਸ਼ਹਿਰ ਦੇ ਜਿੱਥੇ ਸ਼ਹੀਦ ਭਗਤ ਸਿੰਘ ਦਾ ਜੱਦੀ ਪਿੰਡ ਹੈ, ਇੱਥੋਂ ਅਕਸਰ ਮਾਨ ਸਾਹਿਬ ਜਿਹੜੇ ਆਪਣੀ ਜ਼ਿੰਦਗੀ ਦਾ ਕੋਈ ਵੀ ਫਲਸਫਾ ਕੰਮ ਹੁੰਦਾ ਤਾਂ ਇੱਥੋਂ ਸ਼ੁਰੂ ਕਰਦੇ ਨੇ। ਅੱਜ ਪੰਜਾਬ ਦੇ ਅੰਦਰ ਜੇ ਭੁੱਖ ਇਸ ਨੂੰ ਲੈ ਕੇ ਅਨਸ਼ਨ ਕੀਤਾ ਜਾ ਰਿਹਾ ਵੀ ਇੱਕ ਸਮੂਹਿਕ ਵਰਤ ਜਿਹੜਾ ਰੱਖਿਆ ਜਾ ਰਿਹਾ, ਸੋ ਉਸ ਵਿੱਚ ਜਿਹੜਾ ਕਿ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਆ ਭਗਵੰਤ ਸਿੰਘ ਮਾਨ ਜੀ ਸਪੈਸ਼ਲ ਤੌਰ ਤੇ ਹਾਜ਼ਰ ਹੋਏ ਨੇ।
ਦੇ ਖਿਲਾਫ ਇੱਕ ਭੁੱਖ ਹੜਤਾਲ ਦੇ ਤੌਰ ਤੇ ਉਹਨਾਂ ਸਰਕਾਰਾਂ ਨੂੰ, ਉਹਨਾਂ ਤਾਨਾਸ਼ਾਹਾਂ ਨੂੰ ਸੁਨੇਹਾ ਦੇਣ ਲਈ ਅੱਜ ਇੱਥੇ ਇਕੱਠੇ ਹੋਏ। ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ।